waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ waheguru ਜੀ ਦੀ ਮਿਹਰ ਨਾਲ ਚੜ੍ਹਦੀ ਕਲਾ 'ਚ ਹੋਵੋਗੇ ਜੀ। ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰਨਾ, ਤਾਂ ਕਿ ਜਦੋਂ ਵੀ ਅਸੀਂ ਕੋਈ ਨਵੀਂ ਵੀਡੀਓ ਅਪਲੋਡ ਕਰੀਏ ਤੇ ਸਾਡੇ ਭੈਣ ਭਰਾਵਾਂ ਕੋਲ ਪਹੁੰਚ ਜਾਇਆ ਕਰੇ ਜੀ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਧੰਨ ਧੰਨ ਸ਼੍ਰੀ gurunanakdevji ਦੀ ਬਹੁਤ ਹੀ ਪਿਆਰੀ sakhi ਸਾਂਝੀ ਕਰਨ ਜਾ ਰਹੇ ਹਾਂ। ਸੋ ਸਾਰਿਆਂ ਨੂੰ ਬੇਨਤੀ ਹੈ ਜੀ, ਵੀਡੀਓ ਨੂੰ ਅੰਤ ਤੱਕ ਜਰੂਰ ਸੁਣਨਾ, ਦੇਖਣਾ ਤੇ ਹੋਰ ਭੈਣ ਭਰਾਵਾਂ ਦੇ ਨਾਲ ਜਰੂਰ ਸਾਂਝਾ ਕਰਨਾ। ਤੇ ਆਓ ਜੀ, ਹੁਣ ਤੁਹਾਡਾ ਬਹੁਤਾ ਸਮਾਂ ਨਾ ਲੈਂਦੇ ਹੋਏ ਆਪਾਂ ਵੀਡੀਓ ਦੀ ਕਰਦੇ ਹਾਂ ਜੀ ਸ਼ੁਰੂਆਤ। ਇੱਕ ਵਾਰ gurunanakdevji ਜਗਤ ਦਾ ਕਲਿਆਣ ਕਰਦੇ ਕਰਦੇ ਵਿਸ਼ੰਬਰਪੁਰ ਸ਼ਹਿਰ ਵਿੱਚ ਪਹੁੰਚੇ। ਵਿਸ਼ੰਬਰਪੁਰ ਸ਼ਹਿਰ, ਜਿਸ ਨੂੰ ਅੱਜਕੱਲ੍ਹ ਪਟਨਾ ਸਾਹਿਬ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ, ਜਿਹੜਾ ਕਿ ਬਿਹਾਰ ਵਿੱਚ ਪੈਂਦਾ ਹੈ, ਤੇ ਇਸ ਪਵਿੱਤਰ ਜਗ੍ਹਾ ਤੇ ਸਾਡੇ ਦਸਮ ਗੁਰੂ ਧੰਨ ਧੰਨ ਸ਼੍ਰੀ gurugobindsinghji ਦਾ ਪ੍ਰਕਾਸ਼ ਹੋਇਆ ਸੀ। ਸ਼੍ਰੀ gurunanakdevji ਨੇ ਬਿਸ਼ੰਬਰਪੁਰ ਸ਼ਹਿਰ ਦੇ ਬਾਹਰ ਇੱਕ ਖਾਲੀ ਥਾਂ ਦੇਖ ਕੇ ਆਪਣਾ ਡੇਰਾ ਲਗਾ ਲਿਆ। ਗੁਰੂ ਜੀ ਦੇ ਸੰਗ bhaimardanaji ਵੀ ਸਨ। ਜਦੋਂ ਦੁਪਹਿਰ ਹੋਈ ਤਾਂ ਮਰਦਾਨਾ ਜੀ ਗੁਰੂ ਜੀ ਨੂੰ ਕਹਿਣ ਲੱਗੇ ਕਿ ਗੁਰੂ ਜੀ, ਮੇਰਾ ਬਹੁਤ ਜੀ ਕਰਦਾ ਕਿ ਮੈਂ ਇੱਕ ਵਾਰੀ ਇਸ ਸ਼ਹਿਰ ਨੂੰ ਘੁੰਮ ਕੇ ਦੇਖਾਂ, ਪਰ ਸਾਡੀ ਜੇਬ ਵਿੱਚ ਤਾਂ ਇੱਕ ਵੀ ਦਮੜਾ ਨਹੀਂ ਹੈ ਤੇ ਖਾਲੀ ਜੇਬ ਸ਼ਹਿਰ ਘੁੰਮਣ ਨੂੰ ਜੀ ਨਹੀਂ ਕਰਦਾ। ਗੁਰੂ ਜੀ ਭਾਈ ਮਰਦਾਨੇ ਦੇ ਚਿਹਰੇ ਨੂੰ ਦੇਖ ਕੇ ਮੁਸਕਰਾ ਪਏ ਤੇ ਆਪਣੇ ਲਾਗੇ ਪਈ ਮਿੱਟੀ ਨੂੰ ਆਪਣੇ ਪਵਿੱਤਰ ਹੱਥਾਂ ਨਾਲ ਫਰੋਲਣ ਲੱਗੇ ਤੇ ਉਸ ਮਿੱਟੀ ਵਿੱਚੋਂ ਇੱਕ ਲਾਲ ਨਿਕਲਿਆ ਤੇ ਗੁਰੂ ਜੀ ਨੇ ਉਹ ਲਾਲ ਭਾਈ ਮਰਦਾਨੇ ਦੇ ਹੱਥਾਂ ਵਿੱਚ ਫੜਾ ਦਿੱਤਾ ਤੇ ਆਖਣ ਲੱਗੇ, ਇਸ ਸ਼ਹਿਰ ਵਿੱਚ ਇੱਕ ਸਾਲਸ ਰਾਏ ਨਾਂ ਦਾ ਇੱਕ ਜੌਹਰੀ ਸੁਣਿਆ ਹੈ, ਤੂੰ ਇਸ ਲਾਲ ਨੂੰ ਉਸ ਕੋਲ ਲੈ ਜਾ ਤੇ ਵੇਚ ਦੇ ਤੇ ਆਪਣੇ ਘੁੰਮਣ ਦਾ ਚਾਅ ਪੂਰਾ ਕਰ ਲਵੀਂ। ਭਾਈ ਮਰਦਾਨਾ ਗੁਰੂ ਜੀ ਦੇ ਹੁਕਮ ਅਨੁਸਾਰ ਉਸ ਲਾਲ ਨੂੰ ਲੈ ਕੇ ਸ਼ਹਿਰ ਦੇ ਵੱਡੇ ਜੌਹਰੀ ਸਾਲਸ ਰਾਏ ਕੋਲ ਪਹੁੰਚ ਗਿਆ ਤੇ ਜਦੋਂ ਸਾਲਸ ਰਾਏ ਨੇ ਉਸ ਲਾਲ ਨੂੰ ਦੇਖਿਆ ਤਾਂ ਉਹ ਦੰਗ ਰਹਿ ਗਿਆ, ਕਿਉਂਕਿ ਇਸ ਤਰ੍ਹਾਂ ਦਾ ਲਾਲ ਉਸਨੇ ਆਪਣੀ ਜ਼ਿੰਦਗੀ 'ਚ ਪਹਿਲੀ ਵਾਰ ਦੇਖਿਆ ਸੀ। ਤੇ ਸਾਲਸ ਰਾਏ ਨੇ ਸਭ ਤੋਂ ਪਹਿਲਾਂ ਉਸ ਲਾਲ ਨੂੰ ਮੱਥਾ ਟੇਕਿਆ ਤੇ ਭਾਈ ਮਰਦਾਨੇ ਦੇ ਹੱਥ ਵਿੱਚ 100 ਦਮੜੇ ਫੜਾ ਦਿੱਤੇ ਤੇ ਭਾਈ ਮਰਦਾਨਾ ਉਸ 100 ਦਮੜੇ ਨੂੰ ਲੈ ਕੇ ਗੁਰੂ ਜੀ ਦੇ ਕੋਲ ਚਲਾ ਗਿਆ। ਪਰ ਗੁਰੂ ਜੀ ਨੇ ਉਹ 100 ਦਮੜੇ ਲੈਣ ਤੋਂ ਨਾ ਕਰ ਦਿੱਤੀ ਤੇ ਕਿਹਾ ਕਿ ਜਾ ਵਾਪਸ ਤੇ ਜਾ ਕੇ ਉਹ 100 ਦਮੜੇ ਵਾਪਸ ਕਰ ਦੇ ਤੇ ਇਹ ਜਿਹੜਾ ਹੀਰਾ ਮੈਂ ਤੈਨੂੰ ਦਿੱਤਾ ਸੀ, ਲਾਲ ਦਿੱਤਾ ਸੀ, ਉਹ ਵਾਪਸ ਲੈ ਆ।
ਭਾਈ ਮਰਦਾਨੇ ਨੂੰ ਗੁਰੂ ਜੀ ਦੀ ਲੀਲਾ ਸਮਝ ਨਾ ਆਈ ਤੇ ਉਹ ਚੁੱਪਚਾਪ ਪੁੱਠੇ ਪੈਰੀਂ ਸਾਲਸ ਰਾਏ ਦੀ ਦੁਕਾਨ ਤੇ ਪਹੁੰਚ ਗਿਆ ਤੇ ਜਾ ਕੇ ਆਖਣ ਲੱਗਾ ਕਿ ਸਾਲਸ ਰਾਏ ਜੀ, ਤੁਸੀਂ ਆਪਣੇ ਦਮੜੇ ਵਾਪਸ ਲੈ ਲਓ ਤੇ ਸਾਨੂੰ ਸਾਡਾ ਲਾਲ ਵਾਪਸ ਦੇ ਦਿਓ, ਕਿਉਂਕਿ ਇਸ ਲਾਲ ਦਾ ਮਾਲਕ ਇਸ ਨੂੰ ਨਹੀਂ ਵੇਚਣਾ ਚਾਹੁੰਦਾ ਤੇ ਸਾਡਾ ਲਾਲ ਸਾਨੂੰ ਵਾਪਸ ਕਰ ਦਿਓ। ਤਾਂ ਸਾਲਸ ਰਾਏ ਨੇ ਬਿਨਾਂ ਬਹਿਸ ਕੀਤਿਆਂ ਉਸ ਲਾਲ ਨੂੰ ਫਿਰ ਤੋਂ ਮੱਥਾ ਟੇਕਿਆ ਤੇ ਭਾਈ ਮਰਦਾਨੇ ਦੇ ਹੱਥਾਂ 'ਚ ਫੜਾ ਦਿੱਤਾ ਤੇ ਕਹਿਣ ਲੱਗਾ ਕਿ ਭਾਈ, ਇਹ ਕੋਈ ਆਮ ਪੱਥਰ ਦਾ ਟੁਕੜਾ ਨਹੀਂ ਹੈ, ਬਲਕਿ ਇਹ ਤਾਂ ਪਰਮੇਸ਼ਵਰ ਦਾ ਨਾਮ ਹੈ ਤੇ ਤੁਸੀਂ ਇਸ ਨੂੰ ਵੇਚੋ ਭਾਵੇਂ ਨਾ ਵੇਚੋ, ਮੈਂ ਤਾਂ ਇਸ ਦੇ ਦਰਸ਼ਨ ਕਰ ਲਏ ਹਨ ਤੇ ਆ ਜੋ 100 ਦਮੜਾ ਹੈ ਇਹ ਮੈਨੂੰ ਵਾਪਸ ਨਹੀਂ ਚਾਹੀਦਾ, ਕਿਉਂਕਿ ਮੈਂ ਪਰਮੇਸ਼ਵਰ ਦੀ ਇਸ ਅਨਮੋਲ ਵਸਤੂ ਦੇ ਦਰਸ਼ਨ ਮੁਫਤ ਵਿੱਚ ਨਹੀਂ ਕਰਨਾ ਚਾਹੁੰਦਾ। ਭਾਈ ਮਰਦਾਨੇ ਨੇ ਸਾਲਸ ਰਾਏ ਨੂੰ ਉਹ 100 ਦਮੜਾ ਵਾਪਸ ਦੇਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਸਾਲਸ ਰਾਏ ਨਾ ਮੰਨਿਆ ਤੇ ਫਿਰ bhaimardanaji ਉਹ 100 ਦਮੜੇ ਸਾਲਸ ਰਾਏ ਦੀ ਦੁਕਾਨ ਤੇ ਸੁੱਟ ਆਏ ਤੇ ਲਾਲ ਲੈ ਕੇ ਗੁਰੂ ਜੀ ਵੱਲ ਚੱਲ ਪਏ। ਭਾਈ ਮਰਦਾਨੇ ਦੇ ਜਾਣ ਪਿੱਛੋਂ ਸਾਲਸ ਰਾਏ ਨੇ ਆਪਣੇ ਨੌਕਰ, ਜਿਸ ਦਾ ਨਾਮ ਅਦਰਕਾ ਸੀ, ਉਸ ਦੇ ਸਿਰ ਉੱਪਰ ਕੁਝ ਖਾਣ ਪੀਣ ਦੀਆਂ ਵਸਤੂਆਂ ਰਖਵਾਈਆਂ ਤੇ ਭਾਈ ਮਰਦਾਨੇ ਦਾ ਪਿੱਛਾ ਕਰਦੇ ਕਰਦੇ ਗੁਰੂ ਜੀ ਕੋਲ ਪਹੁੰਚ ਗਏ। ਤੇ ਜਦੋਂ ਸਾਲਸ ਰਾਏ ਨੇ ਗੁਰੂ ਜੀ ਦੇ ਚਿਹਰੇ ਦਾ ਨੂਰ ਦੇਖਿਆ ਤਾਂ ਉਹ ਇੱਕਦਮ ਗੁਰੂ ਜੀ ਦੇ ਚਰਨਾਂ 'ਚ ਢਹਿ ਪਏ ਤੇ ਆਖਣ ਲੱਗੇ ਕਿ ਗੁਰੂ ਜੀ, ਪਹਿਲਾਂ ਤਾਂ ਮੈਨੂੰ ਸ਼ੱਕ ਸੀ ਇਸ ਲਾਲ ਦਾ ਮਾਲਕ ਇਨਸਾਨ ਨਹੀਂ ਹੋਵੇਗਾ, ਪਰ ਹੁਣ ਮੈਨੂੰ ਪੂਰਾ ਯਕੀਨ ਹੋ ਚੁੱਕਿਆ ਹੈ ਕਿ ਤੁਸੀਂ ਸਾਡੇ ਇਨਸਾਨਾਂ ਵਰਗੇ ਕੋਈ ਆਮ ਨਹੀਂ, ਬਲਕਿ ਬਹੁਤ ਹੀ ਵੱਡੇ ਮਹਾਂਪੁਰਸ਼ ਹੋ। ਕਿਰਪਾਲੂ ਸੰਤ ਜੀ, ਮੇਰੇ ਕੋਲ ਪਰਮਾਤਮਾ ਦਾ ਦਿੱਤਾ ਸਭ ਕੁਝ ਹੈ, ਬਸ ਮੇਰੀ ਆਤਮਾ ਨੂੰ ਸ਼ਾਂਤੀ ਨਹੀਂ ਹੈ। ਕਿਰਪਾ ਕਰਕੇ ਮੇਰੀ ਆਤਮਾ ਨੂੰ ਸ਼ਾਂਤੀ ਬਖਸ਼ੋ। ਤਾਂ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਸਾਲਸ ਰਾਏ ਨੂੰ ਕਿਹਾ ਕਿ ਭਾਈ, ਤੇਰੀ ਆਤਮਾ ਨੂੰ ਸ਼ਾਂਤੀ ਇਸ ਕਰਕੇ ਨਹੀਂ ਮਿਲਦੀ ਕਿਉਂਕਿ ਤੂੰ ਆਪਣੇ ਇਸ ਨੌਕਰ ਤੋਂ ਦਬਕੇ ਮਾਰ-ਮਾਰ ਕੇ ਜ਼ਬਰਦਸਤੀ ਕੰਮ ਕਰਵਾਉਣਾ। ਇਹ ਵਿਚਾਰਾ ਸਾਧੂ ਹੈ ਤੇ ਤੇਰੀ ਹਰ ਇੱਕ ਆਗਿਆ ਦਾ ਪਾਲਣ ਕਰਦਾ ਹੈ, ਪਰ ਜਦੋਂ ਤੂੰ ਇਸ ਨੂੰ ਦਬਕੇ ਮਾਰਦਾ ਹੈ ਤਾਂ ਉਸ ਪਰਮੇਸ਼ਵਰ ਨੂੰ ਵੀ ਇਸ ਦਾ ਦੁੱਖ ਲੱਗਦਾ ਹੈ। ਜੇਕਰ ਤੂੰ ਚਾਹੁੰਦਾ ਕਿ ਤੇਰੀ ਗਲਤੀ ਮਾਫ ਕੀਤੀ ਜਾਵੇ, ਤੇਰੀ ਆਤਮਾ ਨੂੰ ਸ਼ਾਂਤੀ ਮਿਲੇ, ਤਾਂ ਤੂੰ ਇਸ ਸਾਧੂ ਦੀ ਸੇਵਾ ਕਰਿਆ ਕਰ, ਪਰਮੇਸ਼ਵਰ ਤੇਰੇ ਤੋਂ ਬਹੁਤ ਹੀ ਖੁਸ਼ ਹੋਣਗੇ। ਸਾਲਸ ਰਾਏ ਨੇ ਗੁਰੂ ਜੀ ਦਾ ਹੁਕਮ ਮੰਨਿਆ ਤੇ ਉਸ ਦਿਨ ਤੋਂ ਹੀ ਨੌਕਰ ਦੀ ਸੇਵਾ ਕਰਨੀ ਸ਼ੁਰੂ ਕਰ ਦਿੱਤੀ ਤੇ ਪਰਮਾਤਮਾ ਦੀਆਂ ਖੁਸ਼ੀਆਂ ਦਾ ਆਨੰਦ ਮਾਣਿਆ।
ਸੋ ਇਹ ਸੀਗੀ ਜੀ ਅੱਜ ਦੀ ਬਹੁਤ ਹੀ ਪਿਆਰੀ ਜਿਹੀ sakhi ਧੰਨ ਧੰਨ ਸ਼੍ਰੀ gurunanakdevji ਦੀ। ਤੁਹਾਨੂੰ ਕਿਵੇਂ ਦੀ ਲੱਗੀ ਇਹ sakhi, ਜਰੂਰ ਦੱਸਣਾ ਕਮੈਂਟ ਬਾਕਸ ਦੇ ਵਿੱਚ। ਕਮੈਂਟ ਬਾਕਸ ਦੇ ਵਿੱਚ waheguru ਜੀ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਉਣਾ। ਮਿਲਦੇ ਹਾਂ ਫਿਰ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਭ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। waheguru ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ। ਸਤਿ ਸ਼੍ਰੀ ਅਕਾਲ ਜੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।